ਗੋਬਿੰਦ ਸਿੰਘ ਜੀ ਤਲਵਾਰ ਲੈ ਕੇ ਆਏ ਨੰਗੀ, ਤਾਂ ਉਹਨਾਂ ਨੇ ਕਿਹਾ ਕਿ ਕੋਈ ਐਸਾ ਸਿੱਖ ਹੈਗਾ ਏ ਜਿਹੜਾ ਮੇਰੇ ਤੋਂ ਆਪਣਾ ਸੀਸ ਕੁਰਬਾਨ ਕਰਾ ਸਕੇ, ਆਪਣਾ ਸੀਸ ਕਟਵਾ ਸਕੇ? ਤਾਂ 80,000 ਦੇ ਵਿੱਚੋਂ ਸਾਰੀ ਜਿਹੜੀ ਆ ਉਹ ਚੁੱਪ ਛਾ ਗਈ ਸੀ। ਤਾਂ ਸਭ ਤੋਂ ਪਹਿਲੇ ਭਾਈ ਦਇਆ ਰਾਮ ਆਇਆ ਸੀ। ਤਾਂ ਉਹਨੂੰ ਗੁਰੂ ਪਾਤਸ਼ਾਹ ਜਿਹੜੀ ਉਹ ਤੰਬੂ ਵਿੱਚ ਲੈ ਕੇ ਗਏ ਤੇ ਤੰਬੂ ਵਿੱਚ ਜਾ ਕੇ ਉਹਨਾਂ ਨੇ ਉਹਦਾ ਜਿਹੜਾ ਸੀਸ ਹੈ ਉਹ ਧੜ ਨਾਲ ਅਲੱਗ ਕਰ ਦਿੱਤਾ ਤੇ ਲਿਬੜੀ ਲਹੂ ਦੀ ਤਲਵਾਰ ਜਿਹੜੀ ਆ ਉਹ ਲੈ ਕੇ ਬਾਹਰ ਆਏ। ਤੇ ਜਦੋਂ ਲਿਬੜੀ ਲਹੂ ਦੀ ਤਲਵਾਰ ਬਾਹਰ ਆਈ ਤਾਂ 80,000 ਦੇ ਜਿੰਨਾ ਵੀ ਇਕੱਠ ਸੀ ਨਾ, ਫੇਰ ਸ਼ਾਂਤੀ ਹੋ ਗਈ।
ਗੱਲ ਕਰਦਾ ਹੈ ਜਨਮ ਦੇ ਵੇਲੇ ਦੀ, ਜਦੋਂ ਕੋਈ ਗੱਲ ਕਰਦਾ ਸ਼ਹੀਦਾਂ ਦੇ ਮੇਲੇ ਦੀ, ਜਦੋਂ ਕੋਈ ਗੱਲ ਕਰਦਾ ਸ਼ਹੀਦਾਂ ਦੇ ਮੇਲੇ ਦੀ, ਜਦੋਂ ਕੋਈ ਗੱਲ ਕਰਦਾ ਸੱਚੇ ਗੁਰੂ ਚੇਲੇ ਦੀ, ਜਦੋਂ ਕੋਈ ਗੱਲ ਕਰਦਾ ਸੱਚੇ ਗੁਰੂ ਚੇਲੇ ਦੀ, ਦਿਲ ਫੜਫੜਾਉਂਦਾ ਏ, ਦਿਲ ਫੜਫੜਾਉਂਦਾ ਏ, ਰੂਹ ਹੀ ਜਾਨ ਪਾਉਂਦੀ ਏ, ਦਿਲ ਫੜਫੜਾਉਂਦਾ ਏ, ਰੂਹ ਹੀ ਜਾਨ ਪਾਉਂਦੀ ਏ, ਵਿਸਾਖੀ ਯਾਦ ਆਉਂਦੀ ਏ, ਵਿਸਾਖੀ ਯਾਦ।
ਜਨ ਖਾਲਸਾ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਮੈਂ ਅੱਜ ਹਾਂ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਓ ਮੰਨੇਗਾ, ਜਾਤ ਪਾਤ ਊਚ ਨੀਚ ਨਹੀਂ ਓ ਮੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ। ਨਹੀਂ ਡਰੋ ਨਹੀਂ ਦੱਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ, ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ। ਭਾਵੇਂ ਕਿਤੇ ਔਖਾ ਸੌਖਾ ਸਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘਾ, ਯਾਦ ਕਰ ਜਰਾ ਇਤਿਹਾਸ ਆਪਣਾ, ਤੈਨੂੰ ਸਤਿਗੁਰਾਂ ਨੇ ਕਿੰਨਾ ਸੀ ਮਾਣ ਦਿੱਤਾ। ਲੱਖਾਂ ਸਿੰਘ ਸਨ ਸ਼ੇਰ ਕੁਰਬਾਨ ਹੋ ਗਏ, ਸਿੰਘਾਂ ਨਾ ਕਿਸੇ ਨੂੰ ਨਹੀਂ ਪਾਉਣ ਦਿੱਤਾ। ਸਿੰਘਾ, ਯਾਦ ਕਰ ਜਰਾ ਇਤਿਹਾਸ ਆਪਣਾ, ਤੈਨੂੰ ਸਤਿਗੁਰਾਂ ਨੇ ਕਿੰਨਾ ਸੀ ਮਾਣ ਦਿੱਤਾ। ਬੋਲੇ ਸੋ ਨਿਹਾਲ।
ਕਰ ਲੈ ਸਾਡੇ ਨਾਲ, ਕੋਈ ਬਦਲ ਨਹੀਂ ਸਕਦਾ ਸਾਡਾ ਸਿੱਖੀ ਨਾਲੋਂ ਪਿਆਰ, ਕੋਈ ਬਦਲ ਨਹੀਂ ਸਕਦਾ ਸਾਡਾ ਸਿੱਖੀ ਨਾਲੋਂ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਲਾਜ ਰਖਾ, ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂਗਾ ਸਦਾ ਕਾਲ ਬਣ ਕੇ। ਨਹੀਂ ਡਰੂ, ਨਹੀਂ ਦਾਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ, ਮੰਗ ਕੇ ਨਾ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ। ਭਾਵੇਂ ਔਖਾ ਸੌਖਾ ਸਹਿ ਸਾਰੂ ਖਾਲਸਾ, ਸ਼ੇਰਾਂ ਵਾਂਗੂ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਹੋਏ ਸੋ ਚੜ੍ਹਿਓ ਤਰੰਗ, ਖਾਲਸਾ ਹੋਏ ਸੋ ਕਰਿਓ ਤਰੰਗ, ਖਾਲਸਾ ਹੋਏ ਸੋ ਚੜ੍ਹਿਓ ਤਰੰਗ, ਖਾਲਸਾ ਹੋਏ ਕਰੇ ਨਿਤ ਜੰਗ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਅਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਏ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੁਭ ਵਿਸਾਖੀ। ਸਾਡਾ ਗੁਰੂ ਗ੍ਰੰਥ ਸਾਹਿਬ ਜੀ, ਜਿਹਦੀ ਧੁਰ ਤੋਂ ਬਾਣੀ ਆਈ। ਸਾਂਝਾ ਹਰਿਮੰਦਰ ਹੈ, ਜਿੱਥੇ ਝੁਕਦੀ ਕੁੱਲ ਲੁਕਾਈ। ਸਾਂਝਾ ਹਰਿਮੰਦਰ ਹੈ, ਜਿੱਥੇ ਝੁਕਦੀ ਕੁੱਲ ਲੁਕਾਈ। ਸਾਡੀ ਊੜੀ ਮਰਸਦੀ ਜਾਏ, ਸਾਡੀ ਊੜੀ ਮਰਸਦੀ ਜਾਏ, ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ, ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ। ਸਾਡਾ ਜਨਮ ਕੇਸਗੜ੍ਹ ਦਾ, ਅਸੀਂ ਹਾਂ ਅਨੰਦਪੁਰੀ ਦੇ ਵਾਸੀ। ਸਾਡਾ ਪਿਤਾ ਗੋਬਿੰਦ ਸਿੰਘ ਏ, ਅਸੀਂ ਹਾਂ ਮਜ਼ਲੂਮਾਂ ਦੇ ਸਾਥੀ। ਸਾਡੀ ਮਾਤਾ ਸਾਹਿਬ ਕੌਰ ਜੀ, ਜਨਮ ਦਿਨ ਸਾਡਾ ਸ਼ੁਭ ਵਿਸਾਖੀ।
ਵਿਸਾਖੀ ਨੂੰ ਮਨਾਇਆ ਇਸ ਜੱਗ ਨੇ, ਚਾਅ ਚੜ੍ਹਦਾ ਸਿੰਘਾਂ ਨੂੰ, ਆਉਂਦੀ ਸਾਲ ਦੇ ਬਾਅਦ ਵਿਸਾਖੀ। ਚਾਅ ਚੜ੍ਹਦਾ ਸਿੰਘਾਂ ਨੂੰ, ਆਉਂਦੀ ਸਾਲ ਦੇ ਬਾਅਦ ਵਿਸਾਖੀ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਦਿਨ ਐਸਾ ਮਿਸ਼ਨ ਬਣਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਦਿਨ ਐਸਾ ਮਿਸ਼ਨ ਬਣਾਇਆ, ਚੁਣ ਕੇ ਪੰਜ ਪਿਆਰੇ ਸੀ, ਉਹਨਾਂ ਨੂੰ ਅੰਮ੍ਰਿਤ ਪਾਨ ਕਰਾਇਆ। ਚੁਣ ਕੇ ਪੰਜ ਪਿਆਰੇ ਸੀ, ਉਹਨਾਂ ਨੂੰ ਅੰਮ੍ਰਿਤ ਪਾਨ ਕਰਾਇਆ, ਹੱਥ ਤੇਗ ਫੜਾ ਦਿੱਤੀ, ਕਰਨ ਲਈ ਦੇਸ਼ ਕੌਮ ਦੀ ਰਾਖੀ। ਹੱਥ ਤੇਗ ਫੜਾ ਦਿੱਤੀ, ਕਰਨ ਲਈ ਦੇਸ਼ ਕੌਮ ਦੀ ਰਾਖੀ। ਇਹ ਦਿਨ ਸੀ ਓਦਣ ਦਾ, ਸਿੱਖੀ ਦਾ ਬਣ ਗਿਆ ਜਨਮ ਦਿਹਾੜਾ। ਇਹ ਦਿਨ ਸੀ ਓਦਣ ਦਾ, ਸਿੱਖੀ ਦਾ ਬਣ ਗਿਆ ਜਨਮ ਦਿਹਾੜਾ। ਕਾਇਮ ਕਰਕੇ ਸਿੱਖੀ ਨੂੰ ਆਪੇ ਤੁਰ ਗਿਆ।
ਆਤਮਾ ਕੀ ਮੌਜ ਵੇਖੀ, ਖਾਲਸਾ ਅਕਾਲ ਦਾ ਕਹਾਇਆ ਸੀਗਾ ਇਸ ਨੇ। ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ ਦਿੱਤੇ, ਦਿੱਤੇ ਸੀ ਅਲੱਖ ਸਾਨੂੰ ਦੁਨੀਆ ਤੋਂ ਭੇਸ ਨੇ। ਖਾਲਸਾ ਦੇ ਬੋਲਾਂ ਉੱਤੇ ਅਨੰਦਪੁਰ ਸਾਹਿਬ ਵਿੱਚ ਵਿਸਾਖੀ ਦੇ ਤਿਉਹਾਰ ਨੂੰ ਮਨਾਇਆ ਇਸ ਦੇਸ਼ ਨੇ।
ਇੱਕ ਸਿੱਖ ਉੱਠਿਆ ਹੈ ਬਲ ਧਾਰ ਕੇ, ਗਿਆ ਹੈ ਹਜ਼ੂਰ ਸੱਚੀ ਸਰਕਾਰ ਕੇ। ਇੱਕ ਸਿੱਖ ਉੱਠਿਆ ਹੈ ਬਲ ਧਾਰ ਕੇ, ਗਿਆ ਹੈ ਹਜ਼ੂਰ ਸੱਚੀ ਸਰਕਾਰ ਕੇ। ਖੁਸ਼ੀ ਨਾਲ ਦੇਵਾਂ ਕੁਰਬਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਓ ਮੰਨੇਗਾ, ਜਾਤ ਬੇਈਮਾਨੀਆਂ ਦੀ ਧੌਣ ਭੰਨੇਗਾ। ਨਾ ਹੀ ਡਰੂ, ਨਾ ਹੀ ਥਾਪੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਨਹੀਂ ਝੱਲਣਾ ਕਸ਼ਟ ਗੁਲਾਮੀ ਦਾ, ਸੀਨੇ ਵਿੱਚ ਮੱਚੀਆਂ ਲਾਟਾਂ ਨੇ। ਜਰਰੇ ਤੋਂ ਸੂਰਜ ਕਿੰਜ ਬਣਨਾ, ਗੁਰ ਦੱਸਿਆ ਤੁਰ ਤਕਦੀਰਾਂ ਨੂੰ। ਅਕਲਾਂ ਦੇ ਜਿੰਦਰੇ ਖੋਲ੍ਹਣ ਲਈ, ਦੱਸ ਦਿੱਤੀ ਜੁਗਤ ਜ਼ਮੀਰਾਂ ਨੂੰ। ਮਰ ਮਰ ਕੇ ਜਿਉਂਦੀ ਜ਼ਿੰਦਗੀ ਨੂੰ, ਰੰਗ ਨਵਾਂ ਇਸ਼ਕ ਦਾ ਚਾੜ੍ਹਿਆ ਸੀ। ਕਰ ਮੌਤ ਕੁਲਾਵੇ ਮਰਦਾਂ ਦੇ, ਜੀਵਨ ਦਾ ਵਰਕਾ ਪਾੜਿਆ ਸੀ। ਖੰਡੇ ਦੀਆਂ ਤਿੱਖੀਆਂ ਧਾਰਾਂ ਚੋਂ ਹੰਢਵੇਂ ਨਿਕਲੇ ਅਰਮਾਨਾਂ ਦੇ, ਜ਼ੁਲਮਾਂ ਦੇ ਨਕਸ਼ ਮਿਟਾਵਣ ਲਈ, ਦਿਲ ਤੜਫੇ ਵੇਖ ਤੂਫਾਨਾਂ ਦੇ। ਜਜ਼ਬਿਆਂ ਦੇ ਗਹਿਰੇ ਸਾਗਰ ਨੂੰ ਫਿਰ ਰਿੜਕਿਆ ਸਤਿਗੁਰ ਪੂਰੇ ਨੇ।
ਬਖਸ਼ਿਸ਼ ਦੇ ਗਹਿਰੇ ਤਲ ਵਿੱਚੋਂ ਪੰਜ ਰਤਨ ਕਢੇ ਗੁਰ ਸੂਰੇ ਨੇ।
ਕਿਹੜੇ ਗੁਣ ਹੋਣੇ ਚਾਹੀਦੇ ਆ, ਉਹ ਵੀ ਗੁਰੂ ਸਾਹਿਬ ਜੀ ਲਿਖ ਕੇ ਗਏ ਨੇ। ਕੋਈ ਬੱਚਾ ਬੋਲੇਗਾ, ਖਾਲਸੇ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਨੇ? ਚਲੋ ਨਹੀਂ ਪਤਾ ਬੱਚੇ, ਨੋਟ ਕਰੋ। ਖਾਲਸਾ ਖਾਸ ਕਹਾਵੈ ਸੋਈ, ਬੋਲੋ, ਖਾਲਸਾ ਖਾਸ ਕਹਾਵੈ ਸੋਈ, ਜਾ ਕੇ ਹਿਰਦੈ ਭਰਮ ਨਾ ਹੋਈ। ਜਾ ਕੇ ਹਿਰਦੈ ਭਰਮ ਨਾ ਹੋਈ। ਫਿਰ ਗੁਰੂ ਸਾਹਿਬ ਜੀ ਨੇ ਸਾਨੂੰ ਕਿਹਾ ਖਾਸ ਹੈ, ਤੇ ਖਾਸ ਫਿਰ ਉਹੀ ਬਣੀਦਾ ਜਿਹਦੇ ਮਨ ਵਿੱਚ ਕੋਈ ਭਰਮ ਭੁਲੇਖੇ ਨਾ ਹੋਣ। ਭਰਮ ਭੇਖ ਤੇ ਰਹੈ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਬੋਲਿਓ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਉਪਰਾਲਾ ਮਾਤਾ ਸਾਹਿਬ ਕੌਰ ਸੇਵਾ ਸੁਸਾਇਟੀ ਦੇ ਜਿਹੜੇ ਪ੍ਰਬੰਧਕ ਵੀਰ ਨੇ ਉਹਨਾਂ ਵੱਲੋਂ, ਕਿਉਂਕਿ ਖਾਲਸਾ ਸਾਜਣਾ ਦਿਵਸ ਜਦੋਂ ਆਪਾਂ ਇਸ ਰੂਪ ਵਿੱਚ ਨਹੀਂ ਮਨਾਉਂਦੇ ਤੇ ਫਿਰ ਜਿਹੜਾ ਸਾਡੇ ਬੱਚਿਆਂ ਦੇ ਵਿੱਚ ਗੱਲ ਜਾਂਦੀ ਹੈ ਕਿ ਸ਼ਾਇਦ ਭੰਗੜੇ ਪਾਉਣੇ, ਨੱਚਣ ਗਾਉਣ ਵਾਲੀਆਂ ਵੇਖਣੀਆਂ ਜਾਂ ਟਰੈਕਟਰ ਟਰਾਲੀਆਂ ਤੇ ਚੜ੍ਹ ਕੇ ਜਾਣਾ, ਸਿਰਫ ਇਹੀ ਜਿਹੜਾ ਸਾਡਾ ਵਿਸਾਖੀ ਹੈ ਤੇ ਉਹਨੂੰ ਵਿਸਾਖੀ ਕਿਹਾ ਜਾਂਦਾ ਹੈ। ਖਾਲਸਾ ਸਾਜਣਾ ਦਿਵਸ ਜਿਹੜਾ ਉਹ ਵਿੱਚੋਂ ਵਿਸਾਰ ਦਿੱਤਾ ਜਾਂਦਾ ਹੈ। ਪਰੰਤੂ ਜਿਹੜੇ ਪੰਥ ਦਰਦੀ ਨੇ, ਜਿਹੜੇ ਦਰਦ ਰੱਖਦੇ ਨੇ ਕੌਮ ਦਾ, ਜਿਨ੍ਹਾਂ ਨੂੰ ਪਤਾ ਹੈ, ਕਿਉਂਕਿ ਮੈਂ ਇੱਕ ਦਿਨ ਪੜ੍ਹ ਰਿਹਾ ਸਾਂ ਕਿ ਗਿਆਨੀ ਮਾਨ ਸਿੰਘ ਜੀ ਝੌਰ, ਤੇ ਉਹ ਅੱਜ ਤੋਂ 40-50 ਸਾਲ ਪਹਿਲਾਂ ਕਥਾ ਕਰਦੇ ਕਹਿੰਦੇ ਸੀ ਕਿ ਤੁਸੀਂ ਵੇਖਿਓ ਕਿ ਸਾਡੇ ਤੋਂ ਬਾਅਦ ਜਿਹੜੇ ਕਥਾਵਾਚਕ ਨੇ ਜਾਂ ਪਿੰਡਾਂ ਦੇ ਵਿੱਚ ਭਾਈ ਨੇ ਜਾਂ ਇਹ ਪ੍ਰਚਾਰ ਵਾਲੇ ਪਾਸੇ ਨੂੰ ਜਿਹੜੇ ਸਾਡੇ ਬੱਚੇ ਨੇ, ਇਹਨਾਂ ਨੇ ਬਹੁਤ ਘੱਟ ਜਾਣਾ ਹੈ। ਉਹ ਜਿਹੜਾ ਵਰਤਾਰਾ ਵਾਕਿਆ ਹੀ ਉਹਨਾਂ ਲੋਕਾਂ ਦੀ ਸੋਚ ਹੁੰਦੀ ਹੈ ਤੇ ਉਹ ਵੀ ਉਦੋਂ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਨੇ ਕਿ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ, ਕਿਉਂਕਿ ਜਿਹੜੀ ਦੁਨਿਆਵੀ ਵਿੱਦਿਆ ਅਸੀਂ ਮਹਿੰਗੀਆਂ ਬੱਸਾਂ ਦੇ ਵਿੱਚ ਭੇਜ ਕੇ ਬੱਚਿਆਂ ਨੂੰ ਮਹਿੰਗੇ ਕਿਤਾਬਾਂ ਦਵਾ ਕੇ 10-10 ਹਜ਼ਾਰ ਦਾਖਲਾ ਜਾਂ 15-20 ਹਜ਼ਾਰ ਮਹੀਨੇ ਦੀ ਫੀਸ, ਉਹ ਇੱਕ ਸਾਡੇ ਸਿਰਫ ਤੇ ਸਿਰਫ ਹੰਕਾਰ ਨੂੰ ਜਿਹੜੇ ਪੱਠੇ ਪਾਉਣ ਵਾਲੀ, ਉਹਦੇ ਨਾਲ ਇੱਕ ਹੰਕਾਰ ਨੂੰ ਬਲ ਮਿਲ ਜਾਂਦਾ ਕਿ ਮੈਂ ਚੰਗੇ ਸਕੂਲ ਦੇ ਵਿੱਚ ਬੱਚਾ ਪਾਇਆ ਹੈ। ਪਰੰਤੂ ਜਿਹੜੀ ਉਹਨੇ ਚੀਜ਼ ਉਸ ਸਕੂਲ ਨੇ ਸਿਖਾਉਣੀ ਹੈ, ਨੈਤਿਕਤਾ, ਤੇ ਜਿਹੜੀ ਸਮਾਜ ਦੇ ਵਿੱਚ ਵਿਚਰਨ ਦੀ ਜਾਚ ਸਿਖਾਉਣੀ ਹੈ, ਤੇ ਸੰਜਮ, ਸਬਰ, ਸੰਤੋਖ ਨਾਲ ਜ਼ਿੰਦਗੀ ਜੀਉਣ ਦਾ ਢੰਗ, ਕਿਉਂਕਿ ਜਿੰਨਾ ਮਰਜ਼ੀ ਦੁਨੀਆ ਦਾ ਪਦਾਰਥ ਇਕੱਠਾ ਕਰ ਲਓ, ਗੱਡੀਆਂ, ਕਾਰਾਂ, ਟਰੈਕਟਰ, ਟਰਾਲੀਆਂ ਨਹੀਂ, ਤੁਸੀਂ ਜਹਾਜ਼ ਵੀ ਇਕੱਠੇ ਕਰ ਲਓ ਜਾਂ ਆਪਣੇ ਘਰ ਖੜ੍ਹਾ ਕਰ ਲਓ, ਅਖੀਰ ਤੇ ਗੱਲ ਜਿਹੜੀ ਆ ਉਹ ਸਬਰ ਤੇ ਨਿਬੜਨੀ ਹੈ ਕਿ ਤੇਰੇ ਕੋਲ ਸਬਰ ਕਿੰਨਾ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਬੜਾ ਉਹ ਵਡਭਾਗਾ ਦਿਨ ਹੈ, ਜਿੱਦਾਂ ਕਦੀ ਅਨੰਦਪੁਰ ਸਾਹਿਬ ਵਿੱਚ ਹੋਇਆ ਸੀ, ਜੋ ਖਾਲਸਾ ਪ੍ਰਗਟਿਆ ਸੀ। ਅੱਜ ਉਸ ਦਿਨ ਤੇ ਸਾਰੀਆਂ ਸੰਗਤਾਂ ਆਪਾਂ ਮਨਾ ਰਹੇ ਹਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਆਪਣੀ ਸਾਰੀ ਸੰਗਤ ਦਾ, ਬੱਚਿਆਂ ਦਾ, ਸਾਡੇ ਟੀਚਰ ਸਾਹਿਬਾਨ, ਸਾਡੇ ਭੈਣ ਜੀ ਪ੍ਰਿੰਸੀਪਲ ਸਾਹਿਬ ਖਾਸ ਤੌਰ ਤੇ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ, ਇਹ ਉਪਰਾਲਾ ਕੀਤਾ ਕਿ ਆਪਾਂ ਜਿਹੜਾ ਆਪਣਾ
ਨਿਭਾ ਰਹੇ ਨੇ। ਡਿਊਟੀ ਤਾਂ ਆਪਾਂ ਨਹੀਂ ਕਹਿ ਸਕਦੇ, ਚਲੋ ਇਹ ਦੂਸਰੇ ਸ਼ਬਦ ਨੇ, ਸੇਵਾ ਨਿਭਾ ਰਹੇ ਨੇ। ਤੇ ਇਹਨਾਂ ਦੀ ਬੜੀ ਖੋਜ ਹੈ, ਬੜੇ ਵਿਸ਼ਿਆਂ ਦੇ ਉੱਪਰ ਚਾਨਣਾ ਪਾਉਂਦੇ ਨੇ, ਗੱਲਬਾਤ ਕਰਦੇ ਨੇ। ਤੇ ਸਾਡੀ ਅਕੈਡਮੀ ਦੀ ਬਹੁਤ ਇੱਕ ਵੱਡੀ ਪ੍ਰਾਪਤੀ ਆ ਕਿ ਇਹੋ ਜਿਹੇ ਹੋਣਹਾਰ ਟੀਚਰ ਸਾਡੀ ਮਾਤਾ ਸਾਹਿਬ ਕੌਰ ਅਕੈਡਮੀ ਦੇ ਵਿੱਚ ਸੇਵਾ ਨਿਭਾ ਰਹੇ ਨੇ। ਤੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਹੈ, ਇਹਨਾਂ ਦਾ ਸਤਿਕਾਰ ਹੈ। ਹੁਣ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਹ 3 ਕੁ ਮਿੰਟ ਵਾਸਤੇ ਸੰਖੇਪ ਦੇ ਵਿੱਚ ਜੋ ਬੱਚਿਆਂ ਨੂੰ ਯਾਦ ਰਹਿ ਸਕੇ।